ਚੰਡੀਗੜ੍ਹ ਦੇ ਪਿੰਡ ਉਜੜਨ ਤੋਂ ਬਾਅਦ, ਤੇ ਤੁਸੀਂ ਕਿਹਾ 28 ਪਿੰਡ ਉਜੜੇ ਨੇ, ਤੁਹਾਡੇ 22 ਪਿੰਡ ਜਿਹੜੇ ਵਾਪਸ ਬਚੇ ਨੇ, ਉਹਨਾਂ ਨੇ ਕੀ ਖੱਟਿਆ, ਕੀ ਖੋਇਆ?
ਖਾਸ ਕਰ ਚੰਡੀਗੜ੍ਹ ਕੇ ਪਿੰਡਾਂ ਕਾ। ਪਿੰਡਾਂ ਨੂੰ ਇਹਨਾਂ ਨੇ ਪੰਚਾਇਤਾਂ ਖਤਮ ਕਰ ਦੀਆਂ। ਪੰਚਾਇਤ ਤੇ ਬਿਨਾਂ ਪਿੰਡ ਕੀ ਕੋਈ ਜ਼ਿੰਦਗੀ ਨਹੀਂ ਹੈ। ਪਿੰਡ ਕਾ ਕੋਈ ਮਸਲਾ ਪੰਚਾਇਤ ਤੇ ਬਿਨਾਂ ਸੁਲਝ ਨਹੀਂ ਸਕਦਾ। ਜਿਹੜੇ ਭਾਈ ਨੂੰ ਭਾਈ ਨਹੀਂ ਮਿਲ ਸਕਿਆ ਦੁਬਾਰਾ। ਇਹ ਸਮਾਜਿਕ ਤੌਰ ਪਰ ਸਭ ਕੁਛ ਹਮਾਰਾ ਖੋਇਆ।
ਰਿਸ਼ਤੇਦਾਰੀ ਖਤਮ ਕਰਤੀਆਂ।
ਹਾਂ, ਸਭ ਕੁਛ ਖਤਮ ਸਮਝੋ। ਰੁਜ਼ਗਾਰ ਹਮਾਰਾ ਖਤਮ, ਜ਼ਮੀਨ ਹਮਾਰੀ ਖਤਮ, ਡੰਗਰ ਡੁੰਗਰ ਰੱਖ ਲਵੇਂ ਤੇ ਉਹ ਵੀ ਬੰਦ।
ਉਹ ਵੀ ਬੰਦ ਕਰਤੇ।
ਚੰਡੀਗੜ੍ਹ ਬਣਨੇ ਵਿੱਚ ਮਾਨੂੰ ਜਿਹੜਾ ਫਾਇਦਾ ਹੋਣਾ ਤਾ, ਨੌਕਰੀਆਂ ਨੁਕਰੀਆਂ ਕਾ ਜਾਂ ਹੋਰ ਪੜ੍ਹਨੇ ਲਿਖਣੇ ਕਾ, ਹੋਰ ਕਰਨਾ ਤਾ, ਉਹ ਵੀ ਇਹ ਖੋ ਰਹੇ ਹੈਂ।
ਚੰਡੀਗੜ੍ਹ ਦੇ ਪਿੰਡ ਉਜੜਨ ਤੋਂ ਬਾਅਦ, ਤੇ ਤੁਸੀਂ ਕਿਹਾ 28 ਪਿੰਡ ਉਜੜੇ ਨੇ, ਤੁਹਾਡੇ 22 ਪਿੰਡ ਜਿਹੜੇ ਵਾਪਸ ਬਚੇ ਨੇ, ਉਹਨਾਂ ਨੇ ਕੀ ਖੱਟਿਆ, ਕੀ ਖੋਇਆ, ਕਿੰਨੀਆਂ ਕੁ ਨੌਕਰੀਆਂ ਮਿਲੀਆਂ, ਕਿੰਨੇ ਕੁ ਫਾਇਦੇ ਲਏ ਤੁਸੀਂ ਚੰਡੀਗੜ੍ਹ ਪ੍ਰਸ਼ਾਸਨ ਤੋਂ, ਜਿਹੜਾ ਹੁਣ ਤੁਹਾਡੇ ਨਾਲ ਜ਼ਮੀਨਾਂ ਨੂੰ ਵੀ ਲੈ ਕੇ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਹੈ?
ਦੇਖੋ, ਅੱਜ ਬਾਹਰ ਜਿਹੜੇ ਲੋਕ ਬਸ ਰਹੇ ਹੈਂ ਚੰਡੀਗੜ੍ਹ ਤੇ, ਹਾਂਜੀ। ਪੰਜਾਬ ਕੇ, ਦੂਰ ਦੁਰਾਡੇ ਕੇ, ਹਰਿਆਣੇ ਕੇ, ਉਹ ਐਂ ਸਮਝ ਰਹੇ ਵੀ ਚੰਡੀਗੜ੍ਹ ਤਾਂ ਬਹੁਤ ਸੋਹਣਾ ਸ਼ਹਿਰ ਹੈ, ਬਹੁਤ ਉੱਥੇ ਸਹੂਲਤਾਂ, ਬਹੁਤ ਚੰਗੀ ਤਰ੍ਹਾਂ ਲੋਕ ਰਹਿ ਰਹੇ ਹੈਂ। ਪਰ ਮੇਰੀ ਬੇਨਤੀ ਹੈ ਵੀ ਆਣ ਕੇ ਦੇਖ ਲਵੇਂ ਚੰਡੀਗੜ੍ਹ ਕੇ ਵਿੱਚ ਕਿਹੜਾ ਹਾਲ ਹੈ ਚੰਡੀਗੜ੍ਹ ਕਾ, ਖਾਸ ਕਰ ਚੰਡੀਗੜ੍ਹ ਕੇ ਪਿੰਡਾਂ ਕਾ। ਪਿੰਡਾਂ ਨੂੰ ਇਹਨਾਂ ਨੇ ਪੰਚਾਇਤਾਂ ਖਤਮ ਕਰ ਦੀਆਂ। ਪੰਚਾਇਤ ਤੇ ਬਿਨਾਂ ਪਿੰਡ ਕੀ ਕੋਈ ਜ਼ਿੰਦਗੀ ਨਹੀਂ ਹੈ। ਪਿੰਡ ਕਾ ਕੋਈ ਮਸਲਾ ਪੰਚਾਇਤ ਤੇ ਬਿਨਾਂ ਸੁਲਝ ਨਹੀਂ ਸਕਦਾ। ਉਹਨੂੰ ਪਤਾ ਹੈਗਾ, ਹੁਣ ਜੇ ਝਗੜਾ ਕੋਈ ਹੋਊਗਾ, ਹੋਰ ਹੋਊਗਾ, ਅਦਾਲਤਾਂ ਨੂੰ ਨੱਠੂਗੇ। ਅਦਾਲਤ ਨੂੰ ਤਾਂ ਕੋਈ ਪਤਾ ਨਹੀਂ ਵੀ ਮਸਲਾ ਕਿਆ ਹੈਗਾ, ਹਾਂ। ਕਿਆ ਉੱਥੇ ਅਸਲੀਅਤ ਹੈ। ਜੇ ਕਿਸੇ ਨੇ ਝੂਠੀ ਸੱਚੀ ਅਗਾਹੀ ਦੇ ਦੇਣੀ ਹੈ, ਉਨਕੇ ਮੁਤਾਬਕ ਅਦਾਲਤ ਜੱਜ ਸਾਹਿਬ ਤਾਂ ਕਰੂੰਗੇ। ਉਹਨਾਂ ਦਾ ਤਾਂ ਵਿਗਾੜ ਨਹੀਂ ਹੈ, ਉਹਨਾਂ ਤਾਂ ਉਸਕੇ ਹਿਸਾਬ ਪਰ ਕਰਨਾ, ਕਾਨੂੰਨ ਕੇ ਹਿਸਾਬ ਪਰ ਕਰਨਾ। ਪਰ ਜਦ ਪਤਾ ਹੀ ਨਹੀਂ, ਧੱਕੇਸ਼ਾਹੀ ਤਾਂ ਹੋਊਗੀ। ਹੁਣ ਜਿਹੜਾ ਖੱਟਿਆ ਖੋਇਆ ਨਾ, ਮੇਰੀ ਉਮਰ 85 ਸਾਲ ਹੈ। ਮੈਂ ਸਭ ਕੁਝ ਦੇਖਿਆ। ਹਾਂਜੀ। ਪਹਿਲਾਂ ਤਾਂ 17 ਪਿੰਡ ਜਿਹੜੇ ਉਜੜੇ ਹੈ, ਚਲੋ ਵਸਾ ਦੇ, ਉਨਕਾ ਮੈਨੂੰ ਪਤਾ ਵੀ ਕੋਈ ਫਲਾਣੇ ਗਰਾਉਂ ਕਾ ਕੋਈ ਕਿੱਥਾ ਹੈ, ਕੋਈ ਕਿੱਥਾ ਹੈ, ਸਾਰਿਆਂ ਕਾ ਤਾਂ ਨਹੀਂ ਪਤਾ। ਉਹ ਜਿਹੜਾ ਹਮਾਰਾ ਮੇਲ ਜੋਲ ਥਾ, ਉਹ ਖਤਮ ਹੋ ਗਿਆ।
ਖਤਮ ਕਰ
ਅੱਛਾ, ਫਿਰ 11, ਉਹਨਾਂ ਦਾ ਬੁਰਾ ਹਾਲ ਕਰਿਆ। ਉਹਨਾਂ ਕਾ ਮੈਨੂੰ ਐ ਵੀ ਨਹੀਂ ਪਤਾ, ਕੱਲਾ ਕੱਲਾ ਘਰ, ਦੋ ਭਾਈ ਵੀ ਇਕੱਠੇ ਨਹੀਂ ਜਾ ਸਕੇ। ਗਾਹਾਂ ਜ਼ਮੀਨ ਨਹੀਂ ਦੋਵਾਂ ਨੂੰ ਇਕੱਠੀ ਮਿਲਦੀ। ਉਹ ਬਹੁਤ ਘਰ ਇਹੋ ਜਿਹੇ ਹੈ ਹਮਾਰੀ ਸਮਝ ਕੇ ਵਿੱਚ, ਜਿਹੜੇ ਭਾਈ ਨੂੰ ਭਾਈ ਨਹੀਂ ਮਿਲ ਸਕਿਆ ਦੁਬਾਰਾ। ਇਹ ਸਮਾਜਿਕ ਤੌਰ ਪਰ ਸਭ ਕੁਝ ਹਮਾਰਾ ਖੋਹਿਆ।
ਰਿਸ਼ਤੇਦਾਰੀਆਂ ਖਤਮ ਕਰਤੀਆਂ।
ਹਾਂ, ਸਭ ਕੁਝ ਖਤਮ ਸਮਝੋ।
ਭਰਾ ਭਰਾ ਦੂਰ ਕਰਤੇ ਚੰਡੀਗੜ੍ਹ ਨੇ।
ਕਰ ਦੇ। ਅੱਛਾ, ਦੂਏ ਜ਼ਮੀਨਾਂ ਜਿਹੜੀਆਂ ਇਹਨਾਂ ਐਕਵਾਇਰ ਕਰੀਆਂ ਉਸ ਤੋਂ ਬਾਅਦ, ਕਿਸੇ ਪਿੰਡ ਕੀ ਵੀ ਇੱਕ ਵਾਰੀ ਜ਼ਮੀਨ ਐਕਵਾਇਰ ਨਹੀਂ ਹੋਈ ਹੈ। ਅੱਛਾ। ਵੀ ਉਹ ਪਿੰਡ ਕਿਤੇ ਇਕੱਠਾ ਬਸ ਜਾਂਦਾ, ਕਿਤੇ ਜਾਂ ਚਾਰ ਘਰ ਇਕੱਠੇ ਚਲੇ ਜਾਂਦੇ, ਜਾਂ ਉਹ ਸਾਰੀ ਆਪਣੀ ਜਿੰਨੀ ਕੁ ਥੋੜ੍ਹੀ ਬਹੁਤੀ ਜ਼ਮੀਨ ਬਣੇ ਸੀ, ਇੱਕ ਥੌੜ ਲੈ ਲੈਂਦਾ। ਛੇ ਸੱਤ ਵਾਰੀ ਮੇਰੇ ਗਰਾਉਂ ਕੇ ਪਿੰਡ ਕੀ ਜ਼ਮੀਨ ਐਕਵਾਇਰ ਹੋ ਲਈ। ਐਸੀ ਹੋਰਾਂ ਕੀ ਵੀ ਹੋਈ ਹੈ।
ਥੋੜ੍ਹੀ ਥੋੜ੍ਹੀ ਕਰਕੇ ਸਭ ਤੋਂ ਲੈ ਲਈ।
ਥੋੜ੍ਹੀ ਕਰਕੇ। ਕਈਆਂ ਕੀ ਤਾਂ ਗੱਡੀਆਂ ਮੈਂ ਹੀ ਲੰਘ ਲਈ। ਕਿਸੇ ਨੇ ਥੋੜ੍ਹੀ ਬਹੁਤੀ ਜੇ ਬਾਹਰ ਲੈ ਲਈ, ਉਹ ਇੱਕ ਥੌੜ ਨਹੀਂ ਹੈ। ਕਿਆ ਕਰੂੰਗੇ? ਕਿੱਥੇ ਤੇ ਕਿਸ ਤਰ੍ਹਾਂ ਖੇਤੀ ਕਰੂੰਗੇ? ਉੱਥੇ ਬਾਹਰ ਪੈਰ ਨਹੀਂ ਲੱਗਣ ਦਿੰਦੇ ਲੋਕ।
ਆ ਨਵਾਂ ਕੋਈ ਬੰਦਾ ਜਾਂਦਾ ਹੋਊਗਾ ਤੇ ਕਿਤੇ ਪੈਰ ਲੱਗਣ ਦਿੰਦਾ?
ਪੈਰ ਨਹੀਂ ਲੱਗਣ ਦਿੰਦੇ। ਪਰ ਆ ਜਿਹੜੀ ਹੈ ਹਮਾਰੀ ਬਣਦੀ ਨਹੀਂ ਉੱਥੇ। ਤੇ ਖੱਟਣੇ ਨੂੰ ਤਾਂ ਮਾਨੂੰ ਕੁਛ ਵੀ ਨਹੀਂ ਮਿਲਿਆ। ਹੁਣ ਜਿਹੜੇ ਆਏ ਇਹਨਾਂ ਨੇ 80
12 ਹਾਂ।
ਰੇਸ਼ੋ ਬਣਾਈ ਹੈ। ਦੱਸੋ, ਚੰਡੀਗੜ੍ਹ ਕੇ ਨੌਜਵਾਨ ਹੈ ਜਿਹੜੇ, ਉਸ ਮਾ ਤਾਂ ਸ਼ਹਿਰ ਵਾਲੇ ਵੀ ਆ ਗਏ। ਪਿੰਡਾਂ ਗੈਲ ਤਾਂ, ਪਿੰਡ ਵਾਲਿਆਂ ਨੂੰ ਤਾਂ ਐ ਸਮਝ ਲਓ ਵੀ ਕਦੀ ਕਾਮਯਾਬੀ ਮਿਲਣੀ ਹੋਣੀ। ਪਰ ਸ਼ਹਿਰ ਵਾਲੇ ਵੀ, ਉਹਨਾਂ ਕੋਲ 12% ਪੰਜਾਬ ਮਾ ਰਹਿ ਜਾਣਾ, ਚੰਡੀਗੜ੍ਹ ਮਾ, 8%
ਹਰਿਆਣੇ ਦਾ।
ਹਰਿਆਣੇ ਵਾਲਿਆਂ ਕਾ ਰਹਿ ਜਾਣਾ। ਚੰਡੀਗੜ੍ਹ ਕਾ ਕਿੱਥੇ ਹੈ? 80% ਮਾ ਸਾਰੇ ਭਾਰਤ ਕੀ ਗੈਲ ਮੁਕਾਬਲਾ ਕਰਕੇ ਇੱਕ ਅੱਧਾ ਮੁੰਡਾ ਜਵਾਨ, ਕੁੜੀ, ਉਹ ਨੌਕਰੀ ਲਊਂਗੇ।
ਪਰ ਮਿਲਣੀ ਤਾਂ ਸੈਂਟਰ ਦੀ ਹੈ ਫਿਰ ਨੌਕਰੀ।
ਹਾਂ, ਸੈਂਟਰ ਕੀ। ਅੱਵਲ ਤਾਂ ਮਿਲਣੀ ਨਹੀਂ। ਸੈਂਟਰ ਮਾ।
ਹਾਂ, ਪੂਰਾ ਭਾਰਤ ਆ ਜਾਣਾ, ਹਾਂ, ਜਿਹੜਾ ਬਿਲਕੁਲ।
ਸਾਰਾ ਭਾਰਤ ਆ ਜਾਣਾ।
ਹਾਂ। ਇੰਨੀ ਜਿਹੜੀ ਆਬਾਦੀ ਹੈ।
ਹਾਂ। ਰੁਜ਼ਗਾਰ ਹਮਾਰਾ ਖਤਮ। ਜ਼ਮੀਨ ਹਮਾਰੀ ਖਤਮ। ਡੰਗਰ ਡੁੰਗਰ ਰੱਖ ਲਵੇਂ ਤੇ ਉਹ ਵੀ ਬੰਦ।
ਉਹ ਵੀ ਬੰਦ ਕਰਤੇ।
ਅੱਛਾ, ਐਮਸੀ ਮੈਂ ਜਾ ਕੇ ਹੁਣ ਮੇਰੇ ਪਿੰਡ ਵਿੱਚ 3 ਸਾਲ ਹੋ ਚੱਲੇ ਗਲੀਆਂ ਛੇੜੀਆਂ ਨੂੰ। ਅੱਧੀਆਂ ਪਈਆਂ ਉਸੀ ਤਰ੍ਹਾਂ। ਔਰ ਜਿਹੜੀਆਂ ਇਹਨਾਂ ਨੇ ਪੱਟੀਆਂ, ਮੈਂ ਕਹਾਂ ਵੀ 10 ਸਾਲ ਤੱਕ ਭੋਰਾ ਨਾ ਛੇੜਦੇ, ਜਿਹੜਾ ਪਾਈਪ ਪਾ ਗਏ ਤੇ ਉਹ ਸਵਾਰ ਦਿੰਦੇ, ਉਸਕਾ ਮਾੜਾ ਮੋਟਾ ਪੱਕਾ ਕਰ ਦਿੰਦੇ, ਮੁੜ ਕੇ 10 ਸਾਲ ਲੋੜ ਨਹੀਂ ਤੀ। ਹੁਣ ਇਹ ਉਗੜ ਦਗੜ ਹੋਣ ਵੀ ਲੱਗ ਗਈਆਂ, ਜਿਹੜੀਆਂ ਟਾਈਲਾਂ ਇਹਨਾਂ ਲਾਈਆਂ। ਅੱਛਾ, ਫਿਰ ਸਿਰੇ ਨਹੀਂ ਚੜ੍ਹਾਈਆਂ। ਮੈਨੂੰ ਆਸ ਹੈ ਵੀ ਦੋ ਹਿੱਸੇ ਚੜ੍ਹੀਆਂ, ਇੱਕ ਹਿੱਸਾ ਤਿਹਾਈ ਕਾ ਹਾਲੀ ਬਾਕੀ ਪਿਆ।
ਖੋਏ ਖੋਇਆ।
ਉਹ ਕਦ ਹੋਊਗਾ? ਜਦ ਉਹ ਹੋਊਗਾ, ਇੰਨੇ ਨੂੰ ਦੁਨੀਆ ਵਿਗੜ ਲੂੰਗੀਆਂ। ਇਹ ਮੇਰੇ ਕਹਿਣੇ ਕਾ ਮਤਲਬ, ਚੰਡੀਗੜ੍ਹ ਬਣਨੇ ਵਿੱਚ ਮਾਨੂੰ ਜਿਹੜਾ ਫਾਇਦਾ ਹੋਣਾ ਤਾ, ਨੌਕਰੀਆਂ ਨੌਕਰੀਆਂ ਕਾ ਜਾਂ ਹੋਰ ਪੜ੍ਹਨੇ ਲਿਖਣੇ ਕਾ, ਉਹ ਕਰਨਾ ਤਾ, ਉਹ ਵੀ ਇਹ ਖੋ ਰਹੇ ਹੈਂ। ਹੁਣ ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਉਸ ਪਰ ਵੀ ਆਪਣਾ ਹੱਕ ਜਤਾ ਰਹੇ ਸੈਂਟਰ ਕੇ ਅਧੀਨ, ਸੈਂਟਰ ਪਰ ਹੋਰ ਥੋੜੇ, ਸਾਰਾ ਕੁਛ ਨਿੱਜੀਕਰਨ ਕਰ ਰਹੇ। ਇਹ ਗੱਲਾਂ ਕਰਨੇ ਵਾਲੇ ਇਸ ਵੀ ਜਿਹੜਾ ਅੱਜ ਵਾਲਾ।
ਪਰ ਕਈ ਲੋਕ ਤਾਂ ਇਹ ਵੀ ਕਹਿਣਗੇ, ਅਗਰ ਤੁਹਾਡੀ ਜ਼ਮੀਨਾਂ ਵਿਕੀਆਂ ਨੇ, ਉਹਨਾਂ ਦਾ ਕਰੋੜਾਂ ਰੁਪਏ ਵੀ ਤਾਂ ਚੰਡੀਗੜ੍ਹ ਪ੍ਰਸ਼ਾਸਨ ਨੇ ਦਿੱਤਾ ਹੋਣਾ ਤੁਹਾਨੂੰ ਉਜਾੜਨ ਦਾ।
ਹਾਂ। ਦੇਖੋ, ਪੈਸੇ ਦਏ। ਹਾਂ। ਉਸਕੀਆਂ ਦੋ ਉਦਾਹਰਨਾਂ ਮੈਂ ਤੁਹਾਨੂੰ ਦੇ ਦਵਾਂ। ਆਪਣੇ ਪਿੰਡ ਤੇ ਸਭ ਗੈਲ ਇਹੀ ਹੋਈ ਹੈ।
ਹਾਂਜੀ।
ਅੱਜ 2003 ਤੇ ਲੈ ਕੇ 2008 ਤੱਕ ਹਮਾਰੀ ਜ਼ਮੀਨ ਅਕਵਾਇਰ ਹੋਈ।
ਹਾਂਜੀ।
ਬੋਟੈਨੀਕਲ ਗਾਰਡਨ, ਅੱਛਾ, PGI to Mullanpur ਸੜਕ ਹੈ ਜਿਹੜੀ, ਇਸਕੀ ਗੈਲ 104 ਏਕੜ ਪੈਰਲਲ ਉਹ ਅਕਵਾਇਰ ਹੋਇਆ। ਉਹ 554 ਵਿੱਚ ਹੋਇਆ ਵਾਰਡ ਨੰਬਰ। ਜਿਹੜਾ ਬੋਟੈਨੀਕਲ ਗਾਰਡਨ ਉਹ 550 ਵਿੱਚ ਹੋਇਆ। ਅੱਛਾ, ਇੱਕ ਹੋਰ 584 ਜਾਂ 94 ਹੋਏ। ਉਹ ਲਹਿਦੇ ਲਹਿਦੇ ਹੋਏ, ਔਰ ਉਨਕੇ 584 ਕੇ ਤਾਂ ਹਾਈ ਕੋਰਟ ਕੇ ਪੈਸੇ ਵਧੇ ਵੇ, ਉਹ ਵੀ ਨਹੀਂ ਇਹਨੇ ਦੇ। ਉਹ ਸਮਾਂ ਉੱਥੇ ਸੁਪਰੀਮ ਕੋਰਟ ਮਾ ਅਪੀਲ ਪਾ ਦੀ ਵੀ ਇਹ ਤਾਂ ਜ਼ਿਆਦਾ ਵਧ ਗਏ। ਅੱਛਾ, ਜਿਹੜਾ 50 ਔਰ 54 ਔਰ 77, ਤਿੰਨ ਵਾਰਡ ਹੈ, ਇਹ ਸਾਰੇ ਹੀ 50 ਮਾ ਤਾਂ 8-7 ਕੁ ਲੱਖ ਰੁਪਈਆ ਇਹਨੇ ਅਵਾਰਡ ਕਰਿਆ। 54 ਮਾ ਕਰਿਆ ਇਹਨੇ 14 ਲੱਖ ਅਵਾਰਡ। 8, 7 ਆਇਆ, 2007 ਮਾ, 6 ਮਾ। ਜਿਹੜਾ 77 ਦਾ, ਉਹ 7-8 ਕੇ ਵਿੱਚ, 6-7 ਕੇ ਵਿੱਚ ਉਹ ਇਹਨੇ 27 ਲੱਖ ਦਿਆ। ਜਦ ਕਿ 2007 ਕੇ ਵਿੱਚ ਝੂਰਹੇੜੀ ਪਿੰਡ ਕੀ ਜ਼ਮੀਨ 2 ਕਰੋੜ 70 ਲੱਖ ਨੂੰ ਅਕਵਾਇਰ ਹੋਈ ਹੈ।
ਵਿਕੀ।
ਝੂਰਹੇੜੀ ਨਾਲੋਂ ਇਹ ਸਥਿਤੀ ਹੈ ਜਿਹੜੀ ਹਮਾਰੇ ਪਿੰਡਾਂ ਕੀ, ਇਹ ਬੈਟਰ ਹੈ। ਤੇ ਹੁਣ ਤੁਮੇਂ ਹਿਸਾਬ ਲਾ ਲਓ ਵੀ ਕਿੰਨਾ ਕੁਛ ਉਹ ਕਰਿਆ। ਸਾਰਾ ਖਤਮ ਹੀ ਖਤਮ ਕਰਿਆ ਇਹਨੇ ਹਮਾਰਾ। ਕੋਈ ਮਾਨੂੰ ਫਾਇਦਾ ਨਹੀਂ ਹੋਇਆ। ਜਿਹੜੀ ਪੜ੍ਹ ਪੜ੍ਹਾਈ ਕੀ ਮਾਨੂੰ ਸਹੂਲਤ ਮਿਲਣੀ ਸੀ, ਉਹ ਜਦ ਤਾਈਂ ਆਪਣੀ ਮਾਂ ਬੋਲੀ ਕੇ ਵਿੱਚ ਬੱਚਾ ਨਹੀਂ ਪੜ੍ਹਦਾ, ਉਹ ਸਭ ਕੁਝ ਤਾਂ ਸਮਝ ਨਹੀਂ ਸਕਦਾ। ਇਹਨਾਂ ਨੇ ਪੰਜਾਬੀ ਬੋਲੀ ਕਾ ਸਿਲੇਬਸ ਹੀ ਖਤਮ ਕਰ ਦਿਆ।
ਚੰਡੀਗੜ੍ਹ ਸਕੂਲਾਂ 'ਚ?
ਹਾਂ।
ਅੱਛਾ, ਮੈਂ ਇਸੇ ਨਾਲ ਇੱਕ ਸਰਪੰਚ ਸਾਹਿਬ ਹੋਰ ਸਵਾਲ ਪੁੱਛਣਾ
ਸੁਵਿਧਾ ਖਤਮ ਕਰ ਦੀ। ਹਾਂ। ਸੁਵਿਧਾ ਖਤਮ ਹੋਣੇ ਵਿੱਚ ਲੋਕ ਆਪਣੇ ਡਰਦੇ ਅੰਗਰੇਜ਼ੀ ਮੀਡੀਅਮ ਲੈਣ ਲੱਗ ਗਏ। ਅੰਗਰੇਜ਼ੀ ਮੀਡੀਅਮ, ਅੰਗਰੇਜ਼ੀ ਤਾਂ ਕੱਲੀ ਭਾਸ਼ਾ ਸਿੱਖਣੀ ਔਖੀ ਹੈ। ਸਭ ਕਾ ਸਾਰੇ ਸਬਜੈਕਟ ਅੰਗਰੇਜ਼ੀ ਮਾ ਸਿੱਖਣੇ ਕਿੰਨੇ ਔਖੇ। ਇਹ ਜਾਣ ਬੁੱਝ ਕੇ ਚਬਰੀਕੀਆਂ ਕਰੀਆਂ, ਮਾਨੂੰ ਫੇਲ ਕਰਨੇ ਵਾਸਤੇ।